ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਵੀਡੀਓ ਵੇਖਣ ਲਈ। ਆਪਾਂ ਪਹੁੰਚੇ ਹਾਂ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਹੈਪੀ ਕੋਲ ਪਹੁੰਚੇ ਹਾਂ। ਹਰ ਵਾਰ ਦੀ ਤਰ੍ਹਾਂ ਇੱਕ ਦੋ ਨਗ ਇਸ ਫਾਰਮ ਤੋਂ ਵੇਖਣ ਨੂੰ ਮਿਲਣਗੇ। ਦੋ ਨਗ ਆ, ਇੱਕ ਮੈਂਹ ਤਾਜੀ ਸੂਈ, ਇੱਕ ਵੈੜ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਭਾਅ ਜੀ। ਬਾਈ ਹੈਪੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਿੱਦਾਂ, ਠੀਕ ਹੈ ਭਰਾ?
ਐ ਕਿਰਪਾ ਸਤਿਗੁਰ ਦੀ ਤੇ।
ਅੱਛਾ, ਸ਼ੁਕਰ ਹੈ ਰੱਬ ਦਾ।
ਹਾਂਜੀ।
ਤੇ ਐਡਰੈਸ ਕਰੀਏ ਬਾਈ ਨੋਟ।
ਐਡਰੈਸ ਆਪਣਾ ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ। ਨਾਮ ਮੇਰਾ ਹੈਪੀ ਆ, ਫੋਨ ਨੰਬਰ 8146373572।
ਠੀਕ ਆ।
ਹਾਂਜੀ।
ਤੇ ਦੋ ਪਸ਼ੂ ਹਨਾ?
ਹਾਂਜੀ, ਹਾਂਜੀ।
ਮੈਂਹ ਤੋਂ ਕਰੀਏ ਸ਼ੁਰੂਆਤ ਬਾਈ।
ਮੈਂਹ ਤੋਂ ਕਰ ਲੈਂਦੇ ਜੀ।
ਤੇ ਕਿੰਨਵਾਂ ਸੂਆ ਸੂਈ, ਲਾ ਦੇ ਮਾੜੀ ਜੀ।
ਇਹ ਸੰਧੂ ਸਾਹਿਬ ਤੀਜਾ ਸੂਆ ਮੈਂਹ ਸੂਈ ਹੋ ਜੀ।
ਹੂੰ ਹੂੰ ਲਾ ਦੇ।
ਹਾਂਜੀ। ਤੇ ਮੈਂਹ ਸੂਈ ਨੂੰ ਅੱਜ 6 ਦਿਨ ਹੋ ਗਏ ਆ।
ਅੱਛਾ, 6 ਦਿਨ ਹੋ ਗਏ ਆ।
ਹਾਂਜੀ। ਤੇ 10 ਕਿਲੋ ਬੌਲਾ, ਜਿੱਦਾਂ ਮਰਜੀ ਵੀਰ ਮੇਰਾ ਕੋਈ ਲੀਟਰ ਮਾਰ ਕੇ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਖੜੇ।
ਸੂਆ ਤੀਜਾ?
ਤੀਜਾ ਸੂਆ ਜੀ।
ਠੀਕ ਆ।
ਹਾਂਜੀ।
ਤੇ ਚੋਣ ਚਾਣ ਬਿਲਕੁਲ ਓਕੇ।
ਬਹੁਤ ਜ਼ਿਆਦੀ ਚੰਗੀ, ਸਿਰਫ ਇਹਦੇ ਪੰਜ ਸੱਤ ਧਾਰਾਂ ਵਾਲੇ ਥਣ 'ਚ ਧਾਰਾਂ ਘੱਟ ਜੋ।
ਇੱਕ ਥਾਂ 'ਚ।
ਹਾਂਜੀ, ਅਗਲੇ ਬਹਿਣੀ ਵਾਲੇ ਦੇ ਆ, ਆਪਾਂ ਗਲਤ ਕੰਮ ਨਹੀਂ ਕਰਨਾ।
ਠੀਕ ਆ। ਲਓ ਸੱਜਣੋ, ਜਿਹੜਾ ਅਗਲਾ ਥਣ ਬਹਿਣੀ ਵਾਲਾ, ਇਹ 'ਚ ਕੋਈ ਪੰਜ ਚਾਰ ਧਾਰਾਂ ਬਾਈ ਕਹਿੰਦਾ ਘੱਟ ਆ। ਬਾਕੀ
ਬਾਕੀ ਚੋਣ ਏਡੀ ਚੰਗੀ ਆ, ਛਾੜੀ ਗੱਲਾਂ ਤੋਂ।
ਤੇ ਚੰਗੀ ਆ ਮੈਂਹ, ਥਣ ਥੁਣ ਭਾਂਡਾ ਚੰਗਾ। ਖੋਲ ਦੇ, ਤੋਰਾ ਕਰਵਾ ਦੇ ਚੈੱਕ ਮੇਰਾ ਭਰਾ। ਬੱਚਾ ਸੱਜਣੋ ਉਹ ਆ ਮੇਲ ਕਾਫ ਕੱਟਾ ਏ।
ਕੱਟੇ ਦੋ ਦਾ ਸ਼ਨਾ ਸੱਤ ਦੇ ਦੋ ਘਰ ਵਾਲੇ 11 ਦੇ ਬੱਚੇ ਥੋੜੀ ਬਾਹ ਜੀ ਲੱਗਦੀ ਆ।
ਕੱਟੇ ਨੂੰ ਥੋੜੀ ਜੀ ਵਾਹ ਲੱਗੀ ਹੈ ਸੱਜਣੋ, ਵਾਹ ਲੱਗੀ ਬਾਈ।
ਹਾਂਜੀ ਹਾਂਜੀ।
ਠੀਕ ਆ,
ਕਰਾਇਆ ਟ੍ਰੀਟਮੈਂਟ ਬਹੁਤ ਸਹੀ ਹੋ ਸਕਦਾ, ਨਹੀਂ ਵੀ ਹੋ ਸਕਦਾ ਜੀ।
ਓਕੇ। ਲਿਓ,
ਬਾਈ ਕਰਮਾਂ ਵਾਲੀ ਆ ਠੰਡੀ ਚੀਜ਼ ਆ। ਮੈਂ ਵੇਖੋ ਕਾਲੀ ਸ਼ਾਹ ਮੈਂ ਵਾ।
ਲਓ ਜੀ, ਬਹੁਤ ਸੋਹਣਾ ਥਣ ਲੇਵਾ ਲੱਗਾ ਸੱਜਣੋ। ਇੱਕ ਥਣ ਅਗਲੇ ਦੀਆਂ ਧਾਰਾਂ ਘੱਟ ਹੈ ਹਨਾ।
ਮੈਂ ਕਹਿੰਦਾ ਜਿੰਨਾ ਚੰਗਾ ਥਣ ਓਡੀ ਚੰਗੀ ਚੁਆਈ ਆ ਜੀ। ਬਹੁਤ ਜ਼ਿਆਦੀ ਚੋਣ ਚੰਗੀ ਹੁਣ ਆਪਾਂ ਚੁਆ ਹੀ ਦੇਣੀ ਆ ਤੇ।
ਤੇ ਬੱਚੇ ਨੂੰ ਜਿਹੜੀਆਂ ਟੱਟੀਆਂ ਲੱਗੀਆਂ ਉਹ ਵੀਰ ਨੇ ਦੱਸਤਾ, ਤੇ ਬਾਕੀ ਤੁਸੀਂ ਆਪਣੀ ਜੱਜਮੈਂਟ ਲਾਉਣੀ। ਬਾਈ ਕੀਮਤ ਕਿੰਨੀ ਕੁ ਕਰਦੀ ਹੈ?
ਮੁੱਲ ਇਹਦਾ ਜੀ ਆਪਾਂ ਲਈ ਤੇ ਚਲੋ ਮੈਂ ਮਹਿੰਗੀ ਹੋਣਾ, ਆਪਾਂ 85,000 ਤੋਂ ਛੋਟ ਛੱਪਾ ਕਰ ਦਾਂਗੇ।
ਹਾਂ ਤੇ ਨਾ ਹੀ ਕਿੰਨੇ ਦੀ ਕਰਦੀ ਹੈ ਬਾਈ?
82,000 ਦੀ ਮੈਂ ਦੇਵਾਂਗੇ।
ਹੋਰ ਕਰਦੇ ਯਾਰ,
ਚਲ ਹਜ਼ਾਰ ਹੋਰ ਛੱਡ ਦਿਆਂਗੇ।
ਹੋਰ ਕਰਦੇ
ਚਲ ਪੂਰੇ 80 ਹੀ ਦੇਵਾਂਗੇ, ਤੂੰ ਘੱਟ ਨਹੀਂ ਦੇਣੀ।
ਯਾਰ, ਹੋਰ ਇੱਕ ਕਰਦੇ, ਕਰਦੇ।
ਨਹੀਂ ਧੱਕਾ ਹੁੰਦਾ ਯਾਰ। ਨਹੀਂ ਚੱਲ ਦੇ ਦਾਂਗੇ ਵੀਰ ਮੇਰਾ, ਜ਼ਿਆਦਾ ਕਸਾਈ ਨਾ ਕਰੇ, ਚੋ ਰੁਪਈਏ ਘਟਣ ਦੇ ਬੱਚਾ ਕਰਦੇ।
ਹਾਂ 1000 ਬਾਲਾ ਆਂਦੇ ਬਾਲਾ ਖਪਾਉਣਾ ਤੂੰ ਹਨਾ।
ਖਪਾਉਣਾ ਤੇ ਉਹਦਾ ਤੇ ਮੈਂ 90 95 ਦੀ ਵਿਕਣੀ ਸੀ।
ਹਾਂ ਤੇ ਜਾਵਾਂਗੇ। ਹਾਂ
ਮੈਂ ਕੋਲ ਇਸ ਟਾਈਮ 10 ਕਿਲੋ ਮਿਣ ਕੇ ਦੇਵਾਂਗੇ, ਕਹਿਣੇ ਆਪਾਂ ਬਣਾ ਕੇ ਦੇਵਾਂਗੇ, ਭਾਵੇਂ 3 ਦਿਨ ਚੋਈ ਜਾਵੇ ਆਪਣੇ ਘਰੇ ਕੋਈ।
ਠੀਕ ਆ।
ਹਾਂਜੀ।
ਦੂਜੇ ਨੰਬਰ ਤੇ ਆ ਗਈ ਵੈੜ।
ਇਹ ਜਰਸੀ ਜੀ ਪਹਿਲਣ।
ਜਰਸੀ ਪਹਿਲਣ। ਕਿੰਨਾ ਦੁੱਧ ਕੋਲ ਹੋਊ ਬਾਈ?
ਇਹਦੇ ਕੋਲ 6 ਕਿਲੋ ਬੋਲਾ ਜੀ, ਆਪਾਂ ਪਰਸੋਂ ਵੀਡੀਓ ਪਾਈ, ਉਸ ਦਿਨ ਵੈੜ ਸੂਈ ਆਪਣੇ ਘਰੇ।
ਪਰਸੋਂ 4 ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਬੱਚਾ ਉਦੋਂ ਹੀ ਦਾ ਐਕਸਪਾਇਰ ਹੋ ਗਿਆ ਹੈ ਨਾ?
ਹਾਂਜੀ।
ਹਾਂ।
ਬਾਕੀ ਥਣ ਥੁਣ ਵੇਖੋ ਵੱਛੀ ਨੇ ਕਿੱਦਾਂ ਦਾ ਕੱਢਿਆ। ਹਾਂ। ਉਹਦੇ ਨਾਲ ਭਲਾ ਭੁਲਾ ਡੁੱਬਿਆ ਪਿਆ ਸੀ। ਚਵਾਈ ਵੇਖੋ, ਲਓ।
ਚੱਲ ਰਹਿਣ ਦੋ ਬਾਈ, ਰਹਿਣ ਦੋ, ਰਹਿਣ ਦੋ।
ਹਾਂਜੀ।
ਠੀਕ ਹੈ। ਤੇ ਦੁੱਧ ਹੁਣ ਕਿੰਨਾ ਦੱਸਿਆ, 6 ਕਿਲੋ?
6 ਕਿਲੋ ਬੌਲੀ ਜੀ ਇਹਦੇ।
6 ਕਿਲੋ ਜੀ, ਹਨਾ?
ਉਦਣ ਵੀ ਮੰਗਦੇ ਤਾਂ ਉਦਣ ਬੌਲਾ ਬੂਲਾ ਆਪਾਂ ਕੀ ਦੱਸਿਓ ਕਿ ਆਪਾਂ ਚੋਇਆ ਨਹੀਂ ਥੱਲੇ। ਉਹਦੇ ਧਾਰਾ ਹਿਸਾਬ ਹੀ ਦੁੱਧ ਵੱਛੀ 9-10 ਕਿਲੋ ਕਰ ਜੂਗੀ।
ਓਕੇ।
ਚਾਰ ਦੰਦ ਜੋ ਮੂੰਹ ਤੋਂ।
ਠੀਕ ਹੈ ਜੀ, ਚਾਰ ਦੰਦ ਹਨਾ?
ਵੇਖੋ ਵੱਛੀ ਨੂੰ।
ਥੱਲੇ ਬਹਿ ਕੇ ਵਿਖਾ ਦਿਓ ਉਹਦੇ।
ਲਓ ਜੀ, ਲਓ।
ਲੈ ਆਓ ਮੁੜ ਕੇ।
ਚਾਰ ਦੰਦ ਜੋ ਮੂੰਹ ਤੋਂ।
ਚਾਰ ਦੰਦ ਹੋ ਗਈ ਨਾ?
ਹਾਂਜੀ, ਆਹ ਵੇਖ ਲਓ।
ਚੱਲ ਰਹਿਣ ਦੋ ਨਾ, ਰਹਿਣ ਦੋ, ਰਹਿਣ ਦੋ।
ਆਪਾਂ ਵਿਖਾ ਦੇਣਾ, ਅਗਲਾ ਚੈੱਕ ਕਰਕੇ ਖੜੇ।
ਲਓ ਜੀ। ਬਾਈ, ਫਿਰ ਕੀਮਤ ਕੀ ਕਰਤੀ ਏ?
ਇਹ ਆਪਾਂ ਤਾਂ 28,000 ਰੁਪਈਆ ਪਾਇਆ ਸੀ। ਹਾਂ। ਅੱਜ ਹਾਂ ਤੇ ਨਾ ਜਿਹੜੀ ਦੇਣੀ, 25,000 ਦੀ ਵੈੜ ਦੇਣੀ ਆ ਬਸ।
ਹੋਰ ਹੋ ਜਾਊਗਾ ਕੁਝ ਪਿਆਰ ਮੁਹੱਬਤ?
ਛੋੜ ਹੀ ਆ ਕੋਈ 100-200 ਮੌਕੇ ਤੇ, ਕੋਈ ਜ਼ਿਆਦਾ ਨਹੀਂ ਕਹੂੰਗੀ, ਰੁਪਈਏ ਘਟਦੇ ਆ।
1000 ਦਾ ਦਈਏ?
ਨਹੀਂ, ਧੱਕਾ ਹੋ ਜਾਣਾ ਜੀ।
ਜਾਣ ਦਈਏ।
ਚੱਲ ਦੇ ਦਾਂਗੇ 24,000 ਦੀ ਵੀਰ ਮੇਰਾ, ਘੱਟ ਨਹੀਂ ਦੇ ਰੁਪਈਏ। ਬਾਈ ਦਾ ਪੁੱਛਦਾ ਨਹੀਂ ਕੋਈ ਵਿੱਚ, ਬਾਈ ਸਫਾਈ ਵੇਖ ਲਓ।
ਸਫਾਈ ਚੰਗੀ ਵੱਛੀ ਦੀ।
ਹਾਂਜੀ।
24,000 ਦੀ ਜੈਸ ਨੋ, ਹੈ ਨਾ ਬਾਈ?
ਜੈਸ ਨੋ ਹੀ ਹੋਣੀ ਜੋ ਬਸ ਜੀ, ਤੇ ਮੈਂ 1000 ਘੱਟ 80 ਦੀ।
ਇਹ 1000 ਘੱਟ 80 ਦੀ। ਸੱਜਣੋ, ਮੈਂਹ ਵੀ ਚੰਗੀ ਆ, ਇਹ 1000 ਘੱਟ 80 ਤੇ ਉਹ 24 ਦੀ। ਜਿਹੜੀ ਚੰਗੀ ਲੱਗੇ ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।